ਮਿੱਤਰੋ, ਹਾਈਬ੍ਰਿਡ ਅਠਾਈ ਪੀ ਸਤਾਹਠ ਬਾਰੇ ਦੱਸਦੇ ਹਾਂ, ਮਰਲੇ ਦਾ ਕਿੰਨਾ ਬੀਜ ਪੈਂਦਾ, ਕਿਹੜੀ ਕੰਪਨੀ ਦਾ ਪੈਂਦਾ, ਕੀ ਰੇਟ ਆਉਂਦਾ, ਸਾਰੀ ਗੱਲਬਾਤ ਕਰਦੇ ਹਾਂ, ਕਿਵੇਂ ਪਨੀਰੀ ਦਾ ਅਗਰਾ ਆਉਂਦਾ। ਵੀਡੀਓ ਤੇ ਬਣੇ ਰਹੋ, ਲਾਸਟ ਤੱਕ ਦੇਖਿਓ। ਚੰਗੀ ਲੱਗੀ ਜਾਣਕਾਰੀ ਤਾਂ ਆਪਣੀ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਮਿੱਤਰੋ ਹਾਈਬ੍ਰਿਡ ਅਠਾਈ ਪੀ ਸਤਾਹਠ ਦੀ ਜਿਹੜੀ ਕਿ ਪਨੀਰੀ ਲਾ ਰੱਖੀ ਹੈ, ਜਿਹੜੀ ਤੁਸੀਂ ਬੈਕ ਸਾਈਡ ਆਪਣੇ ਕਿਆਰੀਆਂ ਦੇ ਵਿੱਚ ਪਾਣੀ ਛੱਡਿਆ ਹੋਇਆ ਦੇਖੀ ਜਾਂਦੇ ਹੋ, ਇੱਥੇ ਲਾਈ ਹੋਈ ਆ। ਤੇ ਹੁਣ ਇਹਦੇ ਜੇਕਰ ਬੀਜ ਦੀ ਗੱਲ ਕਰੀਏ ਤਾਂ ਜਿਹੜੇ ਦੁਕਾਨਦਾਰ ਭਰਾ ਉਹ ਤਾਂ ਕਹਿੰਦੇ ਆ ਜੀ ਇੱਕ ਥੈਲੀ ਨਾਲ ਘੱਟੋ ਘੱਟ ਵੀ ਤੁਸੀਂ ਦੋ ਮਰਲੇ ਲਾ ਸਕਦੇ ਹੋ ਤੇ ਇੱਕ ਥੈਲੀ ਇਹ ਇੱਕ ਕਿੱਲੇ ਦੀ ਆ। ਪਰ ਆਪਾਂ ਤੁਹਾਨੂੰ ਐਵੇਂ ਝੂਠ ਬੋਲੀਏ, ਜਿਹੜਾ ਆਪਾਂ ਬੀਜ ਦੁਕਾਨਦਾਰ ਭਰਾ ਤੋਂ ਲਿਆਂਦਾ ਸੀ ਬਾਈ ਜੀ, ਆਪਾਂ ਜ਼ਿਆਦਾ ਹੀ ਪਾਇਆ, ਘੱਟ ਨਹੀਂ ਪਾਇਆ ਉਹਨਾਂ ਨਾਲੋਂ। ਦੋ ਕਿੱਲੋ ਇੱਕ ਮਰਲੇ ਦਾ ਬੀਜ ਪਾਇਆ ਹੋਇਆ ਜੀ। ਤਾਂ ਮੰਨ ਕੇ ਚੱਲੋ ਵੀ ਆਪਾਂ ਸੋਚਦੇ ਹਾਂ ਵੀ ਬਾਈ ਇੱਕ ਮਰਲੇ ਦੇ ਨਾਲ ਇੱਕ ਕਿੱਲਾ ਲੱਗ ਜਾਂਦਾ, ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ ਵੀ ਪਿਛਲੇ ਸਾਲ ਨਾ ਆਪਾਂ ਤਿੰਨ ਥੈਲੀਆਂ ਲਿਆਂਦੀਆਂ ਸੀ, ਤਿੰਨ ਥੈਲੀਆਂ ਨੌ ਕਿੱਲੋ ਬੀਜ ਬਣਦਾ ਸੀ ਤੇ ਉਹਦਾ ਨਾਲ ਆਪਾਂ ਛੇ ਮਰਲੇ ਲਾਏ ਸੀ। ਛੇ ਮਰਲਿਆਂ ਦੇ ਨਾਲ ਘੱਟੋ ਘੱਟ ਵੀ ਪੰਜ ਕਿੱਲੇ ਵਾਹਣ ਝੋਨੇ ਦਾ ਪੂਰਾ ਹਾਈਬ੍ਰਿਡ ਅਠਾਈ ਪੀ ਸਤਾਹਠ ਦਾ ਸੰਘਣਾ ਲੱਗ ਗਿਆ ਸੀਗਾ। ਤੇ ਇਸ ਵਾਰ ਵੀ ਆਪਾਂ ਬਈ ਜੀ ਉਹੀ ਹਿਸਾਬ ਨਾਲ ਬੀਜ ਲਾਇਆ ਹੋਇਆ, ਦੋ ਕਿੱਲੋ ਇੱਕ ਮਰਲੇ ਦਾ ਪਾਇਆ ਤੇ ਸੋਚ ਕੇ ਪਾਇਆ ਵੀ ਡੇਢ ਕੁ ਮਰਲੇ ਤੋਂ ਉੱਤੇ ਇੱਕ ਕਿੱਲੇ ਦੇ ਵਿੱਚ ਜਿਹੜਾ ਕਿ ਪੈ ਜਾਊਗਾ। ਪਾਇਨੀਅਰ ਅਠਾਈ ਪੀ ਸਤਾਹਠ ਦਾ ਬੀਜ ਪਾਇਆ ਤੇ ਸਾਢੇ ਗਿਆਰਾਂ ਸੌ ਰੁਪਏ ਦੀ ਇੱਕ ਥੈਲੀ ਤਿੰਨ ਕਿੱਲੋ ਦੀ ਦਿੱਤੀ ਆਪਾਂ ਨੂੰ ਦੁਕਾਨਦਾਰ ਭਰਾਵਾਂ ਨੇ ਡੱਬਵਾਲੀ ਤੋਂ, ਜ਼ਿਲ੍ਹਾ ਸਿਰਸੇ ਦੇ ਵਿੱਚ। ਤਾਂ ਮਿੱਤਰੋ, ਤੁਹਾਡੇ ਪਤਾ ਨਹੀਂ ਵੀ ਕੀ ਰੇਟ ਹੋਣਾ ਇਸ ਬੀਜ ਦਾ, ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ ਆਪਦੇ ਏਰੀਏ ਦੇ ਰੇਟ ਵੀ ਕੀ ਰੇਟ ਆ ਤੁਹਾਡੇ ਏਰੀਏ ਦੇ ਵਿੱਚ, ਤਾਂ ਕਿ ਆਪਣੇ ਕਿਸਾਨ ਭਰਾਵਾਂ ਨੂੰ ਤੁਹਾਡੇ ਦੁਆਰਾ ਕੀਤੇ ਗਏ ਕਮੈਂਟ ਪੜ੍ਹ ਕੇ ਰੇਟ ਦਾ ਜਾਇਜ਼ਾ ਹੋ ਸਕੇ ਵੀ ਕਿਹੜੇ ਏਰੀਏ ਦੇ ਵਿੱਚ ਇਹਦਾ ਰੇਟ ਘੱਟ ਹੈ ਬੀਜ ਦਾ। ਪਾਇਨੀਅਰ ਕੰਪਨੀ ਦਾ ਲਿਆਂਦਾ ਸੀਗਾ ਜੀ, ਸ਼ਾਇਦ ਹੋਰ ਆਉਂਦੀ ਹੋਵੇ ਉਸ ਦਾ ਆਪਾਂ ਨੂੰ ਨਹੀਂ ਪਤਾ, ਆਪਾਂ ਤਾਂ ਪਾਇਨੀਅਰ ਦੇ ਹੀ ਬੀਜਦੇ ਹਾਂ ਆਏ ਸਾਲ। ਪਾਇਨੀਅਰ ਕੰਪਨੀ ਦਾ ਝਾੜ ਸੀ ਪਿਛਲੇ ਸਾਲ ਘੱਟੋ ਘੱਟ ਅਠੱਤੀ ਕੁਆਟਲਾਂ ਤੋਂ ਲੈ ਕੇ ਪੰਤਾਲੀ ਕੁਆਟਲ ਤੱਕ ਸਾਡੇ ਏਰੀਏ ਦੇ ਵਿੱਚੋਂ ਇਹਦਾ ਝਾੜ ਦੇਖਣ ਨੂੰ ਮਿਲਿਆ ਸੀ ਸਾਨੂੰ, ਆਪਦੀ ਅੱਖੀਂ ਦੇਖਣ ਨੂੰ। ਆਪਾਂ ਵੀਡੀਓ ਵੀ ਪਾਈਆਂ ਹੋਈਆਂ ਆਪਣੇ ਚੈਨਲ ਤੇ, ਜਾ ਕੇ ਵੇਖ ਲਿਓ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਵੀ ਦੋ ਕਿੱਲੋ ਮਰਲੇ ਦੇ ਬੀਜ ਨਾਲ ਅਗਰਾਹ ਕਿਵੇਂ ਆਇਆ, ਹਨਾ। ਅਗਰਾਹ ਦਿਖਾਉਣੇ ਆ ਤੁਹਾਨੂੰ ਮਿੱਤਰੋ ਪਹਿਲਾਂ। ਤਾਂ ਕਿਸਾਨ ਭਰਾਵੋ, ਜਿਵੇਂ ਤੁਸੀਂ ਆ ਪਨੀਰੀ ਦਾ ਅਗਰਾਹ ਦੇਖੀ ਜਾਂਦੇ ਹੋ, ਇਹ ਦੋ ਕਿੱਲੋ ਮਰਲੇ ਦੀ ਪਾਈ ਹੋਈ ਹੈ ਜਿਹੜੀ ਕਿ ਤੁਸੀਂ ਵੀਡੀਓ ਵਿੱਚ ਦੇਖੀ ਜਾਂਦੇ ਹੋ। ਬਹੁਤ ਵਧੀਆ ਅਗਰਾਹ ਆਇਆ, ਇੱਕ ਨੰਬਰ। ਇਸ ਪਨੀਰੀ ਨੂੰ ਉੱਗਰਨ ਦੇ ਵਿੱਚ ਘੱਟੋ ਘੱਟ ਵੀ ਛੇ ਕੁ ਦਿਨਾਂ ਦਾ ਸਮਾਂ ਲੱਗਿਆ, ਪੰਜ ਛੇ ਦਿਨਾਂ ਤੋਂ ਪਨੀਰੀ ਇਹ ਉੱਗ ਗਈ ਸੀ। ਤਾਂ ਪਾਣੀ ਬਈ ਜੀ ਇੱਕ ਦਿਨ ਛੱਡ ਕੇ ਇਹਨੂੰ ਆਪਾਂ ਪਾਈ ਜਾਂਦੇ ਰਹਿੰਦੇ ਆ। ਤਾਂ ਇਹੋ ਜਾਣਕਾਰੀ ਸੀ, ਮੈਨੂੰ ਨਹੀਂ ਲੱਗਦਾ ਵੀ ਅਠਾਈ ਪੀ ਸਤਾਹਠ ਵੈਰਾਈਟੀ ਬਾਰੇ ਹੋਰ ਕੋਈ ਜਾਣਕਾਰੀ ਆਪਣੇ ਤੋਂ ਰਹਿ ਗਈ ਹੋ ਤੁਹਾਡੇ ਬਾਰੇ। ਬਾਕੀ ਜੋ ਰਹੀ ਹੈ ਕਮੈਂਟ ਬਾਕਸ ਵਿੱਚ ਕਿਸਾਨ ਭਰਾ ਆਪਾਂ ਨੂੰ ਦੱਸ ਦੇਣ, ਕਮੈਂਟ ਦੇ ਵਿੱਚ ਆਪਾਂ ਉਹਨਾਂ ਕਿਸਾਨ ਭਰਾਵਾਂ ਦਾ ਰਿਪਲਾਈ ਦੇ ਦਿਆਂਗੇ ਬਾਈ ਜੀ, ਜੋ ਜਾਣਕਾਰੀ ਆਪਣੇ ਤੋਂ ਅਧੂਰੀ ਰਹਿ ਗਈ। ਤਾਂ ਉਮੀਦ ਕਰਦਾ ਮਿੱਤਰੋ ਵੀਡੀਓ ਆਪਣੀ ਵਧੀਆ ਲੱਗੀ ਹੋਈ। ਜਾਣਕਾਰੀ ਵਾਲੀ ਵੀਡੀਓ ਦੇਖਣ ਲਈ ਸਾਰੇ ਦੋਸਤਾਂ ਮਿੱਤਰਾਂ ਦਾ ਲਾਸਟ ਤੱਕ ਧੰਨਵਾਦ ਜੀ।